ਸਤਿਕਾਰਯੋਗ ਦੋਸਤੋ, ਅੱਜ ਰਾਮਨੌਮੀ ਦਾ ਤਿਉਹਾਰ ਹੈ ਤੇ ਰਾਮਨੌਮੀ ਦੇ ਤਿਉਹਾਰ ਦੀਆਂ ਮੈਂ ਜਿੱਥੇ ਸਾਰੇ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਾਂ ਕਹਿਣਾ, ਉੱਥੇ ਇੱਕ ਬੇਨਤੀ ਕਰਨੀ ਚਾਹੁੰਦਾ ਹੈ ਕਿ ਇਹ ਰਾਮਨੌਮੀ ਦਾ ਤਿਉਹਾਰ ਹੈ ਜਿਹੜਾ, ਕਿਉਂਕਿ ਇਹਦਾ ਸੰਬੰਧ ਦੇਖਣ ਦੇ ਵਿੱਚ ਲੱਗਦਾ ਕਿ ਹਿੰਦੂ ਧਰਮ ਦੇ ਨਾਲ ਹੈ ਜਾਂ ਸਨਾਤਨ, ਜਿਹਨੂੰ ਅਸੀਂ ਕਹਿੰਦੇ ਹਾਂ ਸਨਾਤਨ ਧਰਮ ਦੇ ਨਾਲ ਹੈ, ਤੇ ਉਹ ਲੋਕ ਇਹਨੂੰ ਮਨਾਉਂਦੇ ਆ ਬੜੇ ਜੋਸ਼ੋ ਖਰੋਸ਼ ਦੇ ਨਾਲ। ਇਸੇ ਤਰ੍ਹਾਂ ਈਦ ਆਉਂਦੀ ਹੈ ਤੇ ਮੁਸਲਮਾਨ ਲੋਕ ਮਨਾਉਂਦੇ ਆ, ਕੋਈ ਗੁਰਪੁਰਬ ਆ ਜੇ ਤੇ ਸਿੱਖ ਲੋਕ ਮਨਾਉਂਦੇ ਆ। ਆਪੋ ਆਪਣੇ ਮਜ਼ਹਬਾਂ ਦੇ ਅਨੁਸਾਰ, ਅਕੀਦੇ ਅਨੁਸਾਰ ਉਹ ਸਾਰੇ ਮਨਾ ਲੈਂਦੇ ਨੇ। ਪਰ ਅਸੀਂ ਜਦੋਂ ਇੱਕ ਦੂਜੇ ਦੇ ਜੇ ਇਹਨਾਂ ਸਮਾਗਮਾਂ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਨੂੰ ਮੁਬਾਰਕ ਕਹੀਏ ਤਾਂ ਖੁਸ਼ੀ ਦੁੱਗਣੀ ਹੁੰਦੀ ਹੈ। ਤੇ ਮੈਂ ਜ਼ਿਕਰ ਕਰਨਾ ਚਾਹੁੰਦਾ ਕਿ ਇਹ ਰਾਮਨੌਮੀ ਦਾ ਤਿਉਹਾਰ ਹੈ ਜਿਹੜਾ ਸਾਡੇ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਇਤਿਹਾਸ ਦੇ ਵਿੱਚ ਉੱਨੀ ਸੌ ਉੱਨੀ ਦਾ ਜਦੋਂ ਸਾਲ ਸੀਗਾ, ਉਹ ਕਿਵੇਂ ਮਨਾਇਆ ਗਿਆ ਸੀ। ਰਾਮਨੌਮੀ ਦਾ ਦਿਨ ਆਇਆ ਤਾਂ ਉੱਨੀ ਸੌ ਉੱਨੀ ਦਾ ਸਾਲ ਸੀ ਤੇ ਅੰਗਰੇਜ਼ ਸਾਡੇ ਤੇ ਰਾਜ ਕਰਦੇ ਸੀ ਤੇ ਅੰਗਰੇਜ਼ਾਂ ਨੂੰ ਸਾਡਾ ਪਤਾ ਸੀਗਾ ਇਹ ਭੋਲੇ ਭਾਲੇ ਲੋਕ ਨੇ, ਮਜ਼ਹਬਾਂ ਦੇ ਨਾਂ ਤੇ ਇਹਨਾਂ ਨੂੰ ਵੰਡ ਕੇ ਰੱਖੋ। ਉਹਨਾਂ ਦਾ ਸਿਸ- ਉਹਨਾਂ ਦਾ ਤਰੀਕਾ ਹੀ ਇਹ ਸੀ, ਡਿਵਾਈਡ ਐਂਡ ਰੂਲ ਓਵਰ, ਕਿ ਲੋਕਾਂ ਨੂੰ ਲੜਾਓ ਤੇ ਰਾਜ ਕਰੋ, ਵੰਡ ਕੇ ਰੱਖੋ, ਲੋਕਾਂ 'ਚ ਫੁੱਟ ਖੜੀ ਰੱਖੋ। ਤੇ ਫੁੱਟ ਉਹਨਾਂ ਨੇ ਜਿਹੜੀ ਖੜੀ ਕੀਤੀ ਸਾਡੇ ਵਿੱਚ, ਉਹ ਧਰਮਾਂ ਦੇ ਨਾਂ ਤੇ ਖੜੀ ਕੀਤੀ, ਮਜ਼ਹਬਾਂ ਦੇ ਨਾਂ ਤੇ ਖੜੀ ਕੀਤੀ, ਇੱਕ ਦੂਜੇ ਨਾਲ ਉਲਝਾਉਣ ਦੀ, ਲੜਾਉਣ ਦੀ ਤੇ ਸਾਜ਼ਿਸ਼ਾਂ ਕੀਤੀਆਂ ਅੰਗਰੇਜ਼ਾਂ ਨੇ ਸਾਡੇ ਖਿਲਾਫ। ਤਾਂ ਸਾਡੇ ਜਿਹੜੇ ਲੋਕ ਸੀਗੇ ਉਹ ਵੀ ਬੜੇ ਸਿਆਣੇ ਸੀ, ਸਮਝਦਾਰ ਸੀਗੇ ਤੇ ਕਈ ਭੋਲੇ ਲੋਕ ਅੰਗਰੇਜ਼ਾਂ ਦੀਆਂ ਗੱਲਾਂ ਦੇ ਵਿੱਚ ਆ ਵੀ ਜਾਂਦੇ ਸੀਗੇ। ਪਰ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਰਾਮਨੌਮੀ ਦਾ ਤਿਉਹਾਰ ਹੈ ਜਿਹੜਾ ਆ, ਇੱਕ ਇਤਿਹਾਸ ਬਣ ਕੇ ਰਹਿ ਗਿਆ। ਉਹ ਕੀ ਸੀਗਾ ਕਿ ਡਾਕਟਰ ਸੈਫੁੱਦੀਨ ਕਿਚਲੂ, ਉਹ ਵੀ ਵੱਡੇ ਲੀਡਰ ਸੀਗੇ, ਤੇ ਦੂਜੇ ਪਾਸੇ ਜਿਹੜੇ ਸੀਗੇ ਡਾਕਟਰ ਸੈਫੁੱਦੀਨ ਕਿਚਲੂ ਤੇ ਡਾਕਟਰ ਸਤਪਾਲ ਸਤਪਾਲ ਇਹ ਹਿੰਦੂਆਂ ਦੇ ਲੀਡਰ ਸੀ, ਐਂ ਕਹਿ ਲਈਏ ਹਿੰਦੂ ਭਾਈਚਾਰੇ ਦੇ ਵਿੱਚੋਂ ਸੀ, ਤੇ ਸੈਫੁੱਦੀਨ ਸੀ ਜਿਹੜੇ ਮੁਸਲਮਾਨ ਭਾਈਚਾਰੇ ਦੇ ਵਿੱਚੋਂ ਸੀ। ਦੋ ਵੱਡੇ ਲੀਡਰ ਸੀ। ਆਜ਼ਾਦੀ ਦੀ ਜੰਗ ਚੱਲ ਰਹੀ ਸੀਗੀ, ਅੰਗਰੇਜ਼ ਫੁੱਟ ਖੜੀ ਕਰਨੀ ਚਾਹੁੰਦੇ ਸੀ, ਪਰ ਸਾਡੇ ਇਹਨਾਂ ਮਹਾਨ ਲੀਡਰਾਂ ਨੇ ਲੋਕਾਂ ਨੂੰ ਸੱਦਾ ਦਿੱਤਾ ਕਿ ਰਾਮਨੌਮੀ ਦਾ ਦਿਨ ਆ ਗਿਆ, ਆਪਾਂ ਇਹਨੂੰ ਇਕੱਠੇ ਹੋ ਕੇ ਰਲ ਮਿਲ ਕੇ ਮਨਾਵਾਂਗੇ। ਤਾਂ ਉਹ ਉੱਨੀ ਸੌ ਉੱਨੀ ਦੇ ਵਿੱਚ ਰਾਮਨੌਮੀ ਦਾ ਤਿਉਹਾਰ ਸੀ ਜਿਹੜਾ ਮੁਸਲਮਾਨਾਂ ਤੇ ਹਿੰਦੂਆਂ ਨੇ ਰਲ ਕੇ ਮਨਾਇਆ ਸੀ, ਤੇ ਮੁਸਲਮਾਨਾਂ ਦੀ ਭੂਮਿਕਾ ਉਹਦੇ ਵਿੱਚ ਬਹੁਤ ਵੱਡੀ ਸੀ। ਪ੍ਰਬੰਧ ਸਾਰਾ ਮੁਸਲਮਾਨਾਂ ਨੇ ਕੀਤਾ, ਹਿੰਦੂਆਂ ਨੇ ਖੁਸ਼ੀ-ਖੁਸ਼ੀ ਉਹ ਦਿਨ ਮਨਾਇਆ। ਤੇ ਅੰਗਰੇਜ਼ਾਂ ਨੂੰ ਫਿਰ ਇਹ ਜਿਹੜੀ ਗੱਲ ਸੀ ਬਹੁਤ ਚੁਭੀ ਸੀ। ਰੌਲਟ ਐਕਟ ਸੀਗਾ ਜਿਹੜਾ, ਉਦੋਂ ਉਹਦਾ ਵਿਰੋਧ ਚੱਲ ਰਿਹਾ ਸੀਗਾ, ਅੰਗਰੇਜ਼ ਰਾਊਲਟ ਐਕਟ ਲੈ ਕੇ ਆ ਰਹੇ ਸੀ, ਉਹ ਕਾਨੂੰਨ ਬਣਾ ਰਹੇ ਸੀਗੇ। ਤਾਂ ਲੋਕਾਂ ਨੇ ਫਿਰ ਰਾਮਨੌਮੀ ਵਾਲੇ ਦਿਨ ਇਕੱਠਾ ਜਲੂਸ ਕੱਢ ਕੇ, ਮਾਰਚ ਕਰਕੇ ਹਿੰਦੂ ਤੇ ਮੁਸਲਮਾਨ ਏਕਤਾ ਦਾ ਸਬੂਤ ਦਿੱਤਾ। ਅੰਗਰੇਜ਼ੀ ਸਰਕਾਰ ਨੂੰ ਇਹ ਗੱਲ ਬਹੁਤ ਚੁਭੀ ਤੇ ਉਸ ਤੋਂ ਬਾਅਦ ਇਹਨਾਂ ਲੀਡਰਾਂ ਦੀ ਅਗਵਾਈ ਦੇ ਹੇਠ ਫਿਰ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂ ਵਾਲੇ ਬਾਗ ਦੇ ਵਿੱਚ ਇੱਕ ਜਲਸਾ ਕੀਤਾ ਗਿਆ, ਜਿਹਦੇ ਵਿੱਚ ਸਾਰੇ ਹੀ ਧਰਮਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਭਾਗ ਲਿਆ। ਅੰਗਰੇਜ਼ਾਂ ਨੂੰ ਇਹ ਗੱਲ ਬਹੁਤ ਚੁੱਭੀ ਸੀ। ਤਾਂ ਉਸ ਵੇਲੇ ਦੇ ਫਿਰ ਜਿਹੜਾ ਪੰਜਾਬ ਦਾ ਗਵਰਨਰ ਸੀਗਾ ਸਰ ਮਾਈਕਲ ਓਡਵਾਇਰ, ਉਹਦੇ ਹੁਕਮਾਂ ਦੇ ਮੁਤਾਬਕ ਤੇ ਪੁਲਿਸ ਦਾ ਜਿਹੜਾ ਮੁਖੀ ਸੀ ਜਨਰਲ ਡਾਇਰ, ਉਹਨੇ ਫਿਰ ਜਿਹੜੀ ਇੱਕ ਕਾਰਵਾਈ ਕੀਤੀ ਉਹ ਆਪਾਂ ਸਾਰੇ ਜਾਣਦੇ ਹਾਂ ਕਿ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂ ਵਾਲੇ ਬਾਗ ਦੇ ਵਿੱਚ ਆਜ਼ਾਦੀ ਮੰਗ ਰਹੇ ਨਿਹੱਥੇ ਲੋਕਾਂ ਦੇ ਉੱਤੇ, ਇੱਕ ਭੀੜਾ ਰਸਤਾ ਜਿਹੜਾ ਉੱਥੇ ਅੰਦਰ ਜਾਣ ਤੇ ਬਾਹਰ ਆਉਣ ਦਾ ਇੱਕੋ ਹੀ ਰਸਤਾ ਸੀ, ਉੱਥੇ ਮਸ਼ੀਨ ਗੰਨਾਂ ਬੀੜ ਕੇ ਕਿਵੇਂ ਅੰਨ੍ਹੇਵਾਹ ਗੋਲੀਆਂ ਚਲਾ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੂੰ ਜ਼ਖਮੀ ਕੀਤਾ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੀ ਲੋਕਾਂ ਨੂੰ ਕਤਲ ਕਰ ਦਿੱਤਾ। ਤੇ ਉੱਥੇ ਗੋਲੀਆਂ ਦੇ ਲੱਗੇ ਹੋਏ, ਕੰਧਾਂ ਦੇ ਉੱਤੇ ਲੱਗੇ ਹੋਏ ਗੋਲੀਆਂ ਦੇ ਜਿਹੜੇ ਨਿਸ਼ਾਨ ਨੇ, ਅੱਜ ਵੀ ਉਹਨਾਂ ਦੇ ਜ਼ੁਲਮ ਦੀ ਗਵਾਹੀ ਭਰਦੇ ਹੈ। ਤੇ ਉੱਥੇ ਇੱਕ ਸ਼ਹੀਦੀ ਖੂਹ ਹੈ ਜਿਹੜਾ ਆਪਾਂ ਵੇਖਦੇ ਹਾਂ ਕਿ ਕਿਵੇਂ ਲਾਸ਼ਾਂ ਨਾਲ ਭਰ ਗਿਆ ਸੀਗਾ। ਤੇ ਇਹ ਐਡੀ ਵੱਡੀ ਗੱਲ ਤਾਰਨੀ ਪਈ ਸੀ। ਜਾਣੀ ਜਦੋਂ ਤੁਸੀਂ ਧਰਮਾਂ ਦੇ ਤੋਂ ਉੱਪਰ ਉੱਠ ਕੇ ਏਕਤਾ ਕਰਦੇ ਹੋ ਤਾਂ ਹਾਕਮਾਂ ਨੂੰ ਇਹ ਏਕਤਾ ਬਹੁਤ ਚੁੱਭਦੀ ਹੈ ਕਿ ਲੋਕ ਇਕੱਠੇ ਕਿਵੇਂ ਹੋ ਗਏ, ਤੇ ਜੇ ਇਸ ਤਰ੍ਹਾਂ ਇਕੱਠੇ ਹੋਣਗੇ ਫਿਰ ਫਿਰ ਇਹਨਾਂ ਦੇ ਉੱਤੇ ਗੋਲੀਆਂ ਚਲਾ ਦਿਓ, ਇਹਨਾਂ ਨੂੰ ਮਾਰ ਦਿਓ। ਅੰਗਰੇਜ਼ਾਂ ਨੇ ਇਹੀ ਕੁਛ ਕੀਤਾ ਸੀ। ਸੋ ਸਾਨੂੰ ਇਸ ਘਟਨਾ ਤੋਂ ਸਬਕ ਸਿੱਖਣਾ ਚਾਹੀਦਾ ਹੈ ਕਿ ਲੋਕਾਂ ਦੀ ਜਿਹੜੀ ਏਕਤਾ ਹੁੰਦੀ ਹੈ ਨਾ, ਧਰਮਾਂ ਤੋਂ ਉੱਪਰ ਉੱਠ ਕੇ ਏਕਤਾ ਕਰ ਲੈਣੀ। ਜਿਵੇਂ ਰਾਮਨੌਮੀ ਵਾਲੇ ਦਿਨ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਹਿੰਦੂਆਂ ਤੇ ਮੁਸਲਮਾਨਾਂ ਨੇ ਰਲ ਕੇ ਰਾਮਨੌਮੀ ਦਾ ਤਿਉਹਾਰ ਜਿਹੜਾ ਮਨਾਇਆ ਸੀਗਾ, ਤੇ ਉਹ ਤੋਂ ਚਿੜ ਕੇ ਫਿਰ ਅੰਗਰੇਜ਼ਾਂ ਨੇ ਕਿੱਡੀ ਵੱਡੀ ਕਾਰਵਾਈ ਕੀਤੀ ਸੀ। ਬਿਲਕੁਲ ਅੱਜ ਵੀ ਅਸੀਂ ਭਾਵੇਂ ਆਜ਼ਾਦ ਹਾਂ, ਆਜ਼ਾਦੀ ਹੈ ਸਾਨੂੰ, ਪਰ ਅਸੀਂ ਵੇਖਦੇ ਹਾਂ ਕਿ ਹਾਕਮਾਂ ਨੂੰ ਇਹ ਗੱਲ ਅੱਜ ਵੀ ਚੁੱਭਦੀ ਹੈ ਕਿ ਲੋਕ ਜੇ ਮਜ਼ਹਬਾਂ ਤੋਂ ਉੱਪਰ ਉੱਠ ਕੇ ਇਕੱਠੇ ਹੁੰਦੇ ਹੈ, ਇਹ ਹਾਕਮ ਦੀ ਨੀਂਦ ਹਰਾਮ ਹੋ ਜਾਂਦੀ ਹੈ ਉਸੇ ਵੇਲੇ, ਉਹ ਕੋਈ ਵੀ ਹੋਵੇ ਭਾਵੇਂ ਹਾਕਮ। ਪਰ ਲੋਕਾਂ ਨੂੰ ਚਾਹੀਦਾ ਕਿ ਉਹ ਮਜ਼ਹਬਾਂ ਤੋਂ ਉੱਪਰ ਉੱਠ ਕੇ ਏਕਾ ਕਰਨ। ਜਿਵੇਂ ਰਾਮਨੌਮੀ ਦਾ ਤਿਉਹਾਰ ਸਾਨੂੰ ਇਹ ਪ੍ਰੇਰਨਾ ਦਿੰਦਾ ਹੈ, ਉੱਨੀ ਸੌ ਉੱਨੀ ਦਾ ਰਾਮਨੌਮੀ ਦਾ ਤਿਉਹਾਰ ਜਿਹੜਾ ਅੰਮ੍ਰਿਤਸਰ ਦੇ ਵਿੱਚ ਮੁਸਲਮਾਨਾਂ ਤੇ ਹਿੰਦੂਆਂ ਨੇ, ਸਿੱਖਾਂ ਨੇ ਰਲ ਕੇ ਮਨਾਇਆ ਸੀਗਾ, ਬਿਲਕੁਲ ਉਸੇ ਤਰ੍ਹਾਂ ਸਾਨੂੰ ਰਲ ਮਿਲ ਕੇ ਪਿਆਰ ਨਾਲ, ਏਕਤਾ ਨਾਲ ਆਪਣੇ ਦੇਸ਼ ਨੂੰ ਤਰੱਕੀ ਦੇ ਰਾਹ 'ਤੇ ਲੈ ਕੇ ਜਾਣਾ ਚਾਹੀਦਾ। ਹਾਂ, ਇਹ ਏਕਤਾ ਦੀਆਂ ਜਿਹੜੀਆਂ ਗੱਲਾਂ ਨੇ ਇਹ ਹਾਕਮਾਂ ਨੂੰ ਜ਼ਰੂਰ ਤੰਗ ਕਰਦੀਆਂ, ਕਿਉਂਕਿ ਹਾਕਮ ਨੂੰ ਤਾਂ ਇਸ ਗੱਲ ਦੀ ਲੋੜ ਹੁੰਦੀ ਹੈ ਕਿ ਲੋਕ ਵੰਡੇ ਰਹਿਣ, ਲੋਕਾਂ 'ਚ ਫੁੱਟ ਖੜੀ ਰਵੇ, ਲੋਕ ਇੱਕ ਦੂਜੇ ਦੇ ਜੁੰਡੇ ਪੱਟਦੇ ਰਹਿਣ, ਇੱਕ ਦੂਜੇ ਦੇ ਕਤਲ ਕਰਦੇ ਰਹਿਣ, ਇੱਕ ਦੂਜੇ ਨੂੰ ਨਫ਼ਰਤ ਕਰਦੇ ਰਹਿਣ। ਉਹਨਾਂ ਨੂੰ ਇਹ ਗੱਲ ਫਾਇਦਾ ਪਹੁੰਚਾਉਂਦੀ ਹੈ। ਪਰ ਲੋਕਾਂ ਨੂੰ ਜਿਹੜੀ ਗੱਲ ਫਾਇਦਾ ਪਹੁੰਚਾਉਂਦੀ ਹੈ ਉਹ ਇਹੀ ਹੈ ਕਿ ਅਸੀਂ ਮਜ਼ਹਬਾਂ ਤੋਂ ਉੱਪਰ ਉੱਠੀਏ, ਉਹ ਉੱਪਰ ਉੱਠ ਕੇ ਏਕਤਾ ਉਸਾਰੀਏ, ਇੱਕ ਦੂਜੇ 'ਚ ਪਿਆਰ ਵੰਡੀਏ, ਨਫ਼ਰਤ ਘਟਾਈਏ, ਤੇ ਫੇਰ ਹੀ ਜਾ ਕੇ ਅਸੀਂ ਤਰੱਕੀ ਕਰਾਂਗੇ, ਫੇਰ ਹੀ ਅਸੀਂ ਸੁੱਖ ਦੀ ਨੀਂਦ ਸੌਵਾਂਗੇ। ਤੇ ਨਹੀਂ ਤਾਂ ਮਿੱਤਰੋ ਫਿਰ ਹਮੇਸ਼ਾ ਘਾਟੇ ਵਾਲਾ ਸੌਦਾ ਇਹ ਸਾਬਤ ਹੁੰਦੀ ਹੈਗੀ। ਤਾਂ ਇਹ ਰਾਮਨੌਮੀ ਦੇ ਤਿਉਹਾਰ ਦੇ ਉੱਤੇ ਮੈਂ ਉੱਨੀ ਸੌ ਉੱਨੀ ਦੇ ਵਿੱਚ ਮਨਾਏ ਰਾਮਨੌਮੀ ਦੇ ਤਿਉਹਾਰ ਨੂੰ ਯਾਦ ਕਰਦਿਆਂ ਹੋਇਆਂ, ਜਿਹੜਾ ਹਿੰਦੂਆਂ ਤੇ ਮੁਸਲਮਾਨਾਂ ਨੇ ਰਲ ਕੇ ਅੰਮ੍ਰਿਤਸਰ ਦੀ ਧਰਤੀ 'ਤੇ ਮਨਾਇਆ ਸੀ, ਉਸ ਦਿਨ ਨੂੰ ਯਾਦ ਕਰਦਿਆਂ ਹੋਇਆਂ ਤੁਹਾਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਮੁਬਾਰਕਾਂ ਕਹਿਣਾ ਕਿ ਇਹ ਤਿਉਹਾਰ ਹੈ ਜਿਹੜਾ ਤੁਹਾਡੇ ਲਈ ਖੁਸ਼ੀਆਂ ਵਾਲਾ, ਖੇੜਿਆਂ ਵਾਲਾ ਸਾਬਤ ਹੋਵੇ। ਇਹ ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਧੰਨਵਾਦ ਕਰਦਾ ਤੇ ਬੇਨਤੀ ਕਰਦਾ ਇਹਨੂੰ ਅੱਗੇ ਲੋਕਾਂ ਦੇ ਵਿੱਚ ਸ਼ੇਅਰ ਕਰ ਦਿਓ, ਵੰਡ ਦਿਓ। ਬਹੁਤ ਬਹੁਤ ਮਿਹਰਬਾਨੀ।